ਹੈਲੋ ਫਰੈਂਡਸ, ਮੈਂ ਫੇਰ ਆ ਗਈ ਹਾਂ ਆਪਦੀ ਉਹੀ ਸੇਮ ਦੁਕਾਨ ਤੇ ਟਿੱਕੀ ਖਾਣ ਲਈ। ਲੋਕ ਮੇਰੇ ਮੂੰਹ ਵੱਲ ਦੇਖ ਰਹੇ ਨੇ। ਹੁਣ ਮੈਂ ਬੇਸ਼ਰਮ ਹੋ ਚੁੱਕੀ ਹਾਂ, ਹੁਣ ਮੈਨੂੰ ਜਮਾਂ ਵੀ ਸ਼ਰਮ ਨਹੀਂ ਆਉਂਦੀ ਵੀਡੀਓ ਬਣਾਉਣ 'ਚ। That's why mummy ਅਲੱਗ ਤੋਂ ਮੇਰੇ ਮੂੰਹ ਵੱਲ ਦੇਖੀ ਜਾਂਦੇ ਨੇ। ਤੇ ਸੁਬਾਹ ਮੰਮੀ ਸੁਬਾਹ ਸੁਬਾਹ ਮੰਮੀ ਜਾ ਰਹੇ ਨੇ, ਮੰਮੀ, ਖੁਸ਼ੀ, ਮੇਰੀ ਸਿਸਟਰ, ਮੇਰੇ ਪਾਪਾ ਜਾ ਰਹੇ ਨੇ ਦਿੱਲੀ। ਦਿੱਲੀ ਮੇਰੇ ਨਾਨਕੇ ਹੈ, ਨਾਨੀ ਘਰ ਜਾ ਰਹੇ ਨੇ ਮੈਨੂੰ ਛੱਡ ਕੇ। ਸਾਰਾ ਕੰਮ ਮੈਨੂੰ ਕਰਨਾ ਪਏਗਾ ਵਿਚਾਰੀ ਨੂੰ। ਤੇ ਫਿਰ ਮੇਰੇ ਲਈ ਬਟ ਕੱਪੜੇ ਲੈ ਕੇ ਆਉਣਗੇ ਦਿੱਲੀ ਵਾਲੇ। ਵਾਚ ਵੀ, ਆਹ ਵਾਲੀ ਵਾਚ ਵੀ ਮੈਂ ਦਿੱਲੀ ਤੋਂ ਲੈ ਕੇ ਆਈ ਸੀ, ਸਸਤੀ ਐਂਡ ਟਿਕਾਊ ਐਂਡ ਬ੍ਰਾਂਡਡ। ਤੇ ਫਿਰ ਮੈਨੂੰ ਸਾਰਾ ਕੰਮ ਕਰਨਾ ਪਏਗਾ, ਉੱਪਰੋਂ ਮੇਰੇ ਐਗਜ਼ਾਮ ਵੀ ਚੱਲ ਰਹੇ ਨੇ ਯਾਰ। ਮਦਦ ਕਰੋ ਗਾਇਸ, ਮੇਰੀ ਮਦਦ। ਉਹ ਉੱਪਰ ਉੱਪਰੋਂ ਮੇਰਾ ਜਿਹੜਾ ਬ੍ਰਦਰ ਹੈ, ਉਹ ਉਹ ਮੇਰੇ ਨਾਲ ਘਰ ਰਹੇਗਾ, ਕਲੇਸ਼ੀ ਉਹ ਪੂਰਾ ਕਲੇਸ਼ ਪਾਏਗਾ ਮੇਰੇ ਨਾਲ। ਉਹ ਹੁਣੇ ਮੰਮੀ ਨੂੰ ਕਹੀ ਜਾਂਦਾ ਸੀ, ਇਹਨੂੰ ਸਮਝਾ ਕੇ ਜਾਓ, ਮੈਨੂੰ ਟਾਈਮ ਨਾਲ ਰੋਟੀ ਦੇ ਦਿਆ ਕਰੇ ਤੇ ਮੇਰੇ ਨਾਲ ਲੜੇ ਵੀ ਨਾ। ਈਵਨ ਲੜਦਾ ਆਪ ਰਹਿੰਦਾ। ਇਹੋ ਜਿਹੀ ਹਾਲ ਹੈ ਯਾਰ, ਕੋਈ ਹਾਲ ਨਹੀਂ ਮੁੰਡਿਆਂ ਦਾ। ਮੰਮੀ ਮੇਰੇ ਮੂੰਹ ਵੱਲ ਦੇਖੀ ਜਾਂਦੇ ਨੇ। ਹੁਣ ਮੈਂ ਸ਼ਾਈ ਫੀਲ ਕਰ ਰਹੀ ਹਾਂ ਕਿਉਂਕਿ ਬਾਕੀ ਲੋਕ ਵੀ ਮੇਰੇ ਮੂੰਹ ਵੱਲ ਦੇਖੀ ਜਾਂਦੇ ਨੇ। Bye bye.